ਦੇਖੋ ਚੋਬਰੋ, ਮਾਹੌਲ ਵਿਆਹ ਦੇ ਘਰ ਦਾ ਹੈ ਇੱਥੋਂ ਆਪਣੇ ਘਰਾਂ ਕੋਲੋਂ। ਮਾਰੋ ਮਿੱਤਰ ਪਿਆਰਿਓ, ਹੁਣ ਤਾਂ ਠੀਕ ਆ, ਮਗਰਲੇ ਕਰਤੇ ਬੈੱਡ ਪਰਲਾ ਮੂਹਰਲਾ। ਚੋਬਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ ਦਾ, ਮਾਲਕ ਦੀ ਕਿਰਪਾ ਵੀ। ਤੇ ਆਪਾਂ ਹੋ ਗਏ ਨਹਾ ਧੋ ਕੇ ਰੈਡੀ, ਰੋਟੀ ਪਾਣੀ ਛਕ ਲਿਆ। ਤੇ ਹੁਣ ਮੈਂ ਚੱਲਿਆ ਵਰਕਸ਼ਾਪ, 4 ਕੁ ਵਜੇ ਤੱਕ ਲਾ ਕੇ ਆਵਾਂਗੇ। ਉਦੋਂ ਬਾਅਦ ਜਾਗੋ ਆਪਾਂ ਆਪਣੇ ਕੱਪੜੇ ਲੀੜਿਆਂ ਦਾ ਵੀ ਕਰਨਾ ਪ੍ਰਬੰਧ, ਨਵੇਂ ਲਿਆਉਣੇ ਆ। ਕੱਲ੍ਹ ਨੂੰ ਬਰਾਤ ਜਾਵਾਂਗੇ, ਵਧੀਆ ਜਿਹੇ ਲੈ ਆਵਾਂਗੇ। ਤੇ ਆਪਣਾ ਵਾਲ ਵੂਲਾਂ ਦੀ ਸੈਟਿੰਗ ਕਰਾ ਲਾਂਗੇ। ਬਹੁਤ ਟਾਈਮ ਹੋ ਗਿਆ ਕਟਾਏ ਨਹੀਂ, ਘੱਟੋ ਘੱਟ 3-4 ਮਹੀਨੇ ਹੋ ਗਏ ਕਟਾਏ ਨਹੀਂ। ਜਦੋਂ ਦਾ ਸਿਆਲ ਠੰਡ ਜੀ ਵਾਹਵਾ ਹੋਈ ਆ, ਮਤਲਬ ਸਿਆਲ ਹੀ ਚੜ੍ਹਿਆ ਉਦੋਂ ਦੇ ਮੈਂ ਕਟਾਏ ਨਹੀਂ ਉਦੋਂ ਬਾਅਦ ਵਾਲ। ਠੀਕ ਆ ਜੀ। ਤੇ ਹੁਣ ਮੈਂ ਚੱਲਿਆ ਵਰਕਸ਼ਾਪ, ਮੋਟਰਸਾਈਕਲ ਆਪਣਾ ਹੋ ਗਿਆ ਗਰਮ। ਤੇ ਹੁਣ ਵਰਕਸ਼ਾਪ ਜਾ ਕੇ ਮਿਲਦੇ ਆ। ਅੱਜ ਆਪਣੇ ਵਾਲੇ ਪਾਸੇ ਕੰਮ ਕਰਨਾ, ਖਡੂਰ ਸਾਹਿਬ ਵਾਲੀ ਗੱਡੀ ਜਾਂਦੀ ਆ, ਉਹਦੇ ਕੰਮ ਕਰਨੇ ਆ, ਕਈ ਕੰਮ ਜੇ ਆ, ਉਹ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਹੁਣ ਮੈਂ ਚੱਲਿਆ ਵਰਕਸ਼ਾਪ, ਮਿਲਦੇ ਆ ਤੁਹਾਨੂੰ ਵਰਕਸ਼ਾਪ ਜਾ ਕੇ। ਮਿੱਤਰ ਪਿਆਰੋ, ਦੇਖੋ ਧੁੰਦ ਤੇ ਟਾਈਮ ਆਪਣਾ ਹੋ ਗਿਆ ਮੇਰੇ ਖਿਆਲ ਚ 8 ਵੱਜ ਕੇ 14-15 ਮਿੰਟ ਹੋਏ ਆ। ਧੁੰਦ ਖਾਸੀ ਹੈ। ਹੁਣ ਆ ਵਰਕਸ਼ਾਪ ਨੂੰ ਖਿੱਚਤੀ ਆਪਣੀ ਗੱਡੀ। ਦੇਖੋ ਮਾਹੌਲ ਦੇਖੋ, ਆਹ ਦੇ ਆਪਣਾ ਤੂਤ ਖੜਾ, ਖੇਤ ਦੀ ਨਿਸ਼ਾਨੀ ਆਪਣੇ ਦੀ। ਆਪਣਾ ਵਾਹਣ ਆ, ਤੁਹਾਨੂੰ ਦੱਸਿਆ ਹੀ ਆ ਮੈਨੂੰ ਲੱਗਦਾ ਪਹਿਲਾਂ ਆਪਾਂ। ਇਹ ਤੂਤ ਨਹੀਂ ਆਪਾਂ ਛਾਂਗਣਾ ਹੈ, ਇਹ ਤੂਤ ਬੜਾ ਸਿਰਾ ਲੱਗਦਾ ਨਾ, ਇਹਨੂੰ ਪੱਟੀਏ। ਇਹ ਆਪਣੇ ਖੇਤ ਦੀ ਨਿਸ਼ਾਨੀ ਹੈ। ਇਹ ਤੂਤ ਵਾਲਾ ਖੇਤ ਵੱਜਦਾ। ਤੂਤੀਆਂ, ਹਾਂ, ਤੂਤ, ਪਤਾ ਨਹੀਂ ਤੂਤ ਵਾਲਾ ਵਾਹਣ, ਪਤਾ ਨਹੀਂ ਤੂਤੀਆਂ ਵਾਲਾ ਵਾਹਣ, ਐ ਜੇ ਤੂਤ ਵਾਲਾ ਵਾਹਣ, ਤੂਤ ਵਾਲਾ ਵਾਹਣ ਵੱਜਦਾ ਇਹ। ਇਹ ਨਿਸ਼ਾਨੀ ਹੈ ਆਪਣੇ ਤੂਤ। ਠੀਕ ਹੈ ਜੀ। ਆਹ ਵੇਖੋ ਮਾਹੌਲ ਚਾਲ। ਇਹ ਕੁੱਤਾ ਯਾਰ ਰੋਜ਼ ਭੌਂਕਦਾ ਹੀ ਭੌਂਕਦਾ ਮੈਨੂੰ। ਨਾਲੇ ਰੋਜ਼ ਲੰਘਦੇ। ਦੇਖੋ ਕੱਸੀ ਜਾਂਦੀ ਆਪਣੀ ਸਰਕਾਰੀ। ਇੱਧਰ ਆ ਜਾਂਦਾ ਆਪਣਾ ਵਾਹਣ, ਆ ਦੇਖ। ਇੱਧਰ ਆ ਜਾਂਦਾ, ਉਹ ਤੂਤ ਤੋਂ ਲੈ ਕੇ ਇੱਥੋਂ ਤੱਕ ਆ ਜਾਂਦਾ, ਇੱਧਰ ਗਾਹਾਂ ਤੱਕ, ਵੱਟ ਤੱਕ। ਠੀਕ ਹੈ ਜੀ। ਤੇ ਦਿਖਾ ਦਾਂ ਤੁਹਾਨੂੰ ਵਾਹਣ। ਹੁਣ ਮੈਂ ਵਰਕਸ਼ਾਪ ਪਹੁੰਚ ਜਾਂ, ਫਿਰ ਮਿਲਦੇ ਹਾਂ, ਠੀਕ ਹੈ ਜੀ। ਲੈ ਭਾਈ, ਅਸੀਂ ਆ ਗਏ ਵਰਕਸ਼ਾਪ। ਹੁਣ ਆ ਜਾਲ ਦਾ ਕੰਮ ਸਟਾਰਟ ਕਰਦੇ ਆ ਇਹਦਾ, ਖਡੂਰ ਸਾਹਿਬ ਵਾਲੀ ਗੱਡੀ ਦਾ। ਇੱਥੇ ਰੱਖ, ਬੈਂਪਰਾਂ ਨੂੰ ਤਾਂ ਪਰਲ ਰੰਗ ਕਰਤਾ ਓਏ, ਚਮਕਦਾ ਚਮਕਦਾ ਓਏ। ਮਾਰਦਾ ਲਸ਼ਕੋਰਾ। ਲੈ ਵੀ ਲੈ। ਆ ਬੰਦਾ ਕਹਿੰਦੇ ਮੈਂ ਸਟਾਰ ਬਣਨਾ, ਕਹਿੰਦੇ ਮੇਰੀ ਵਲੌਗ 'ਚ ਵੀਡੀਓ ਬਣਾਇਆ ਕਰੋ।
ਓਏ ਬਸ ਸ਼ੀਸ਼ੇ ਪਏ ਆ।
ਕੀ ਬਣਾਇਆ ਕੱਲ? ਕੀ ਬਣਾਇਆ ਕੱਲ ਓਏ?
ਕੱਲ ਟੂਲ।
ਟੂਲ ਪਰਨਾਲੀਆਂ ਭਰਤੀਆਂ ਕਿ ਉਹੀ ਭਰ ਕੇ ਗਈ ਪਰਨਾਲੀਆਂ?
ਉਹੀ ਭਰ ਕੇ ਆਪਣਾ ਨਾਲ ਇੱਕ ਟੂਲ ਤਿਆਰ ਕੀਤਾ, ਬਸ ਆਹ ਸਾਈਡਾਂ ਤੇ ਚਾਦਰਾਂ ਕੀਤੀਆਂ।
ਠੀਕ ਆ, ਉਹ ਤਾਂ ਹਾਂ ਠੀਕ ਆ। ਲੈ ਭਾਈ, ਇਹਨਾਂ ਨੇ ਆਹ ਕੰਮ ਕਰਤਾ ਕੱਲ। ਇਹਦਾ ਤਾਂ ਉੱਥੇ ਹੀ ਖੜਾ, ਉਹ ਵੀ ਉਮੀ ਖੜੀ ਆ ਚੈਸੀ। ਉਹ ਲੈ ਉਹਦਾ ਇੰਡੋ ਬੌਂਡ ਭਰੀ ਜਾਂਦੇ ਆ।
ਓਏ ਇੱਧਰ ਤਾਂ ਲੋੜ ਨਹੀਂ।
ਮੈਂ ਹੁਣ ਜਾਲ ਦਾ ਕਰਨ ਲੱਗਿਆ ਉਹਦਾ।
ਇੱਧਰ ਵੀ ਇਹਦੇ ਥੱਲੇ ਦੀ ਲਿਆ, ਇਹਦੇ ਨਾਲ ਨਾਲ ਦੀ ਲਿਆ ਇਹਦੇ।
ਇਹ ਵੀ ਮਿੱਤਰ ਪਿਆਰਿਓ, ਆਹ ਨਵਾਂ ਕੰਪਰੈਸਰ ਲਿਆਂਦਾ ਉਹਦੇ, ਪਤਾ ਨਹੀਂ ਕਿੰਨੇ ਦਾ ਆਇਆ, ਮੈਂ ਪੁੱਛਿਆ ਨਹੀਂ, ਹੋਊਗਾ 50-50 ਹਜ਼ਾਰ ਦੇ ਨੇੜੇ ਤਾਂ। ਖਾਸਾ ਮਹਿੰਗਾ ਹੁੰਦਾ, ਦੇਖਣ ਨੂੰ ਜਲਸਾ ਛੋਟਾ ਲੱਗਦਾ। ਕਿਹੜੀ ਕੰਪਨੀ ਦਾ ਇਹ? CFD, ਪਤਾ ਨਹੀਂ ਕਿਹੜੀ ਕੰਪਨੀ ਆ। CFD, ਹਾਂ CFD ਦਾ ਕਿੰਨੇ, ਉਹ 5 HP ਦਾ ਤੇ CF 21 4। ਠੀਕ ਆ, ਤਕੜਾ ਫਿਰ ਤਾਂ ਕੰਪਰੈਸਰ। ਪੱਖਾ ਵੀ ਨਵਾਂ ਆਇਆ ਨਾਲ, ਪਰ ਨਾਲ ਹੀ ਹੁੰਦਾ ਕੰਪਰੈਸਰ ਦੇ ਪੱਖਾ ਨਾ। ਲੈ ਵੀ ਦੇਖ ਲਓ ਨਵਾਂ ਕੰਪਰੈਸਰ, ਇਹ ਬਣਾਉਂਦਾ ਫੜ ਫੜ ਹਵਾ। ਠੀਕ ਹੈ ਜੀ, ਹੁਣ ਆਪਾਂ ਜਾਲ ਦਾ ਕੰਮ ਕਰ ਦਈਏ, ਠੀਕ ਆ, ਫੇਰ ਦਿਖਾਉਣੇ ਤੁਹਾਨੂੰ। ਮਿੱਤਰੋ, ਸਾਡਾ ਗੋਗਾ ਲਾਈ ਜਾਂਦਾ ਜਾਲ ਤੇ ਰੇਗਮਾਰ, ਮੈਂ ਮੋੜਦਾ ਪੱਤਰੇ। ਇਹ ਹੈਗਾ ਵੀਲ ਕੱਪਾਂ ਦੀ, ਜਿਹੜੀ ਖਡੂਰ ਸਾਹਿਬ ਵਾਲੀ ਗੱਡੀ ਆ, ਉਹਦੇ ਵੀਲ ਕੱਪਾਂ ਦੇ ਪੱਤਰੇ ਆ ਇਹ, ਠੀਕ ਹੈ ਜੀ, ਉਹ ਲਾਉਣੇ ਉਹਦੇ ਵੀਲ ਕੱਪ ਮੈਂ ਫਿੱਟ ਕਰੀ ਜਾਂਦਾ। ਪਹਿਲਾਂ ਜਾਲ ਜੇ ਦਾ ਕੰਮ ਕਰਕੇ ਹਟਿਆ, ਫਿਰ ਵੀਲ ਕੱਪ ਫਿੱਟ ਕਰਕੇ ਮੂਹਰਲਾ ਸਪੋਰਟ ਬੈਂਪਰ ਫਿੱਟ ਕਰਨਾ, ਸਪੋਰਟ ਬੈਂਪਰ ਫਿੱਟ ਕਰਕੇ ਸਟੀਲੀ ਹੈਂਡਲ ਫਿੱਟ ਕਰਨੇ ਆ ਜਿਹੜੇ ਟਾਕਿਆਂ 'ਚ ਹੁੰਦੇ, ਕਨੈਕਟ ਟਾਕਿਆਂ 'ਚ, ਉਹ ਕਰਕੇ ਫੇਰ ਦੇਖਦੇ ਹਾਂ ਕੀ ਕੰਮ। 4 ਕੁ ਵਜੇ ਤਾਂ ਲੰਘ ਜਾਂਗੇ, ਵਿਆਹ ਗਾ, ਜਾਗੋ ਤੇ ਜਾਵਾਂਗੇ। ਓਕੇ ਜੀ ਮਿੱਤਰੋ, ਰੋਟੀ ਟਾਈਮ ਹੋ ਗਿਆ, ਸਾਰੇ ਤੁਰ ਗਏ ਰੋਟੀ ਖਾਣ। ਮੈਂ ਵੀ ਜਾਣਾ ਵਾ। ਮੈਂ ਉਹ ਬਣਾ ਤੇ ਵੀਲ ਕੱਪ ਦੇ ਉਹ ਆਹ ਪਏ ਆ ਜਿਹੜੇ ਮੰਨ ਕੇ ਚੱਲ ਜਿਨ੍ਹਾਂ ਦੀ ਸਪੋਰਟ ਹੁੰਦੀ ਹੈ ਵੀਲ ਕੱਪਾਂ ਨੂੰ, ਰਿਮਾਂ ਤੋਂ ਵੀਲ ਕੱਪ ਲੱਗਦੇ ਹੁੰਦੇ ਆ, ਉਹ ਲਾ ਤੇ ਆਪਾਂ ਵੀ ਮੂਸ ਮਾਸ ਮਾਰ ਲਿਆ ਵਾ ਕੇ ਨਟ ਪਾਉਣੇ ਆ ਤੇ ਲੇੜਾ ਲਾ ਕੇ ਪੱਕੇ ਕਰਨੇ ਆ, ਠੀਕ ਹੈ ਜੀ। ਉਹ ਤੋਂ ਬਾਅਦ ਮੰਨ ਕੇ ਆਪਣਾ ਸਪੋਰਟ ਬੈਂਪਰ ਲਾਉਣਾ ਮੂਹਰਲਾ, ਸਟੀਲੀ ਹੈਂਡਲ ਤਾਂ ਲਾ ਤੇ। ਤੇ ਬਾਕੀ ਦੇਖਦੇ ਆ, 4 ਕੁ ਵਜੇ ਤੱਕ ਹੀ ਲਾਉਣੀ ਆ ਦਿਹਾੜੀ ਆਪਾਂ। ਉਹ ਤੋਂ ਬਾਅਦ ਮੰਨ ਕੇ ਚੱਲੋ ਵਿਆਹ ਦੇਖਾਂਗੇ, ਠੀਕ ਹੈ ਜੀ। ਇੱਧਰ ਲੱਭੀ ਵਰਗੇ ਵੀ ਕਰੀ ਜਾਂਦੇ ਆ, ਮਗਰ ਚੈੱਕ ਪਲੇਟ ਪਾਤੀ ਪੌੜੀਆਂ ਤੇ। ਅੰਦਰ ਉਹਦਾ ਨਿਬੜੀ ਗਿਆ, ਉਹਨਾਂ ਦੇ ਨਿੱਕੇ ਮੋਟੇ ਕੰਮ ਹੀ ਰਹਿੰਦੇ ਆ। ਥੱਲੇ ਰਹਿੰਦੀ ਆ ਡੋਰ ਲਾਉਣ ਵਾਲੀ, ਉਹ ਉੱਥੇ ਰਹਿੰਦੀ ਆ। ਮੈਟ ਪਾਉਣਾ ਹਜੇ ਇਹਨਾਂ ਨੇ, ਪੇਂਟਰ ਨੇ ਮਸਾਲਾ ਭਰਤਾ ਤੇ ਪੌੜੀਆਂ ਤੇ ਚੈੱਕ ਪਲੇਟ ਪਾਤੀ, ਠੀਕ ਹੈ ਜੀ। ਬਾਕੀ ਦਿਖਾਉਂਦੇ ਚੱਲਾਂਗੇ ਜਿਵੇਂ ਜਿਵੇਂ ਬਣਦਾ ਜਾਊ ਕੰਮ, ਠੀਕ ਆ। ਮਿੱਤਰ ਪਿਆਰਿਓ, ਹੁਣ ਤਾਂ ਠੀਕ ਆ, ਮਗਰਲੇ ਕਰਤੇ ਫਿੱਟ, ਪਰਲਾ ਮੂਹਰਲਾ।
ਮਗਰਲੇ ਦੋਨੇ ਹੋ ਗਏ, ਮੂਹਰਲਾ ਇੱਕ। ਉਹ ਤੋਂ ਬਾਅਦ ਆਪਾਂ ਫਰੀ ਡੁੰਡਾ ਡੁੰਡਾ ਆਪੀ ਲਾਉਂਦੇ ਰਹਿਣਗੇ। ਮੈਂ ਤਾਂ ਫਿਰ ਵਿਆਹ ਵੀ ਦੇਖਣਾ। ਉਹ ਲਿਓ ਫਿੱਟ ਹੋ ਗਿਆ ਬਸ, ਸਮਝੋ ਨਾੜੀ ਪਾਉਣ ਵਾਲੇ ਆ। ਇਹ ਰੰਗ ਮਾਰਨ ਨੂੰ ਛੱਡੇ ਵੇ ਆ, ਉਹ ਟਰੱਕ ਪਾ ਕੇ ਛੱਡਤਾ ਡੈਮੋ ਜਿਹਾ ਵੀ ਦੇਖ ਕੇ ਕਿਵੇਂ ਲੱਗਦਾ। ਠੀਕ ਆ ਜੀ, ਬਾਕੀ ਦਿਖਾਉਣੇ। ਲੈ ਵੀ ਚੋਬਰੋ, ਆਪਾਂ ਹੋ ਗਏ ਰੈਡੀ ਜਾਗੋ ਲਈ। ਹੈ ਤਾਂ ਥੋੜਾ ਕੰਮ ਲੇਟ ਹੀ ਆ, ਕੀ ਕਰੀਏ, ਕੰਮ ਤੋਂ ਖੜੇ ਨਹੀਂ ਸੁੱਟਿਆ, ਮਸਾਂ ਖੜਾ ਛੜਾ ਕੇ ਆਇਆ, ਕੰਮ ਨਿਬੇੜ ਕੇ ਆਇਆ ਪਰ। ਤੇ ਹੁਣ ਮੈਂ ਰੈਡੀ ਰੂਡੀ ਹੋ ਕੇ ਚੱਲਿਆ ਵਿਆਹ ਵਾਲਿਆਂ ਦੇ। ਉਹ ਦੇਖੋ ਵਿਆਹ ਵਾਲਾ ਘਰ ਜੱਚਦਾ ਜਗਦਾ ਹੈ। ਆ ਰਹੀ ਆਪਣੀ ਅੱਜ ਦੀ ਆਊਟਫਿਟ, ਠੀਕ ਆ, ਦੀਂਹਦੀ ਆ। ਆਪਾਂ ਕਿਹੜਾ ਬਾਹਲਾ ਸਜਣਾ। ਠੀਕ ਆ ਜੀ, ਚਲੋ ਕਾਪੀਰਾਈਟ ਨਾ ਵੱਜ ਜੇ। ਦੇਖੋ ਚੋਬਰੋ ਮਾਹੌਲ ਵਿਆਹ ਦੇ ਘਰ ਦਾ ਹੈ, ਇੱਥੋਂ ਆਪਣੇ ਘਰਾਂ ਕੋਲੋਂ। ਮੈਂ ਰੋਟੀ ਫੜਾਉਣ ਆਈ ਬਾਪੇ ਵਰਗਿਆਂ ਦੀ, ਬਾਪੂ ਵਰਗਿਆਂ ਦੀ। ਦੇਖੋ, ਚੱਲਦੇ ਠਾਏ ਠਾਏ ਬਣਾ ਕੇ। ਠੰਡ ਬਾਹਲੀ ਆ ਠੰਡ। ਚੱਲ ਕੋਈ ਨੀ, ਚੱਲ ਕੇ ਪਹੁੰਚ ਕੇ ਦੇਖਦੇ ਆ ਕੀ ਗੱਲਬਾਤ ਆ।